ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਪਾਰਟੀਆਂ ਚੋਣ ਪ੍ਰਚਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਉੱਥੇ ਹੀ ਇਸ ਤਪਦੀ ਹੋਈ ਗਰਮੀ ਦਾ ਵੀ ਕੋਈ ਅਸਰ ਇਹਨਾਂ ਪਾਰਟੀਆਂ ਤੇ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜੋਰਾਂ ਸ਼ੋਰਾਂ ਦੇ ਨਾਲ ਸਾਰੀਆਂ ਪਾਰਟੀਆਂ ਚੋਣ ਪ੍ਰਚਾਰ ਦੇ ਵਿੱਚ ਰੁੱਝੀਆਂ ਹੋਈਆਂ ਨੇ। ਜਿੱਥੇ ਹੀ ਹੁਣ ਸਾਰੀਆਂ ਪਾਰਟੀਆਂ ਦੇ ਜਿਹੜੇ ਪਰਿਵਾਰ ਨੇ ਉਹ ਆਪਣੇ ਲੀਡਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਏ ਨੇ ਵੀ ਆਪਣੀ ਭੈਣ ਬੀਬਾ ਹਰਸਿਮਰਤ ਕੌਰ ਬਾਦਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਵਿਰੋਧੀਆਂ ਤੇ ਖੂਬ ਤੰਜ ਕਸੇ। ਇਸ ਰੈਲੀ ਦੇ ਦੌਰਾਨ ਮਜੀਠੀਏ ਨੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਬੀਜੇਪੀ ਤੇ ਖੂਬ ਤੰਜ ਕਸੇ ਅਤੇ ਆਪ ਦੇ ਲੀਡਰਾਂ ਤੇ ਵੀ ਸਿੱਧੇ ਨਿਸ਼ਾਨੇ ਸਾਧੇ ਨੇ।
ਇਹ ਭਾਜਪਾ ਵਾਲੇ ਬੜੇ ਕਿਸਮ ਦੇ, ਹੋਰ ਕਿਸਮ ਦੇ ਬੰਦੇ ਨੇ। ਮੈਂ ਇੱਕ ਦੋ ਬੰਦਿਆਂ ਨਾਲ ਦਿੱਲੀ ਜਦ ਗੱਲ ਮੇਰੀ ਹੁੰਦੀ ਸੀ, ਮੈਨੂੰ ਕਹਿੰਦੇ ਯਾਰ ਤੁਹਾਡੇ ਜਿਹੜੇ ਲੀਡਰ ਆਉਂਦੇ ਨੇ ਉਹ ਸਭ ਤੋਂ ਪਹਿਲਾਂ ਗਨਮੈਨ ਹੀ ਮੰਗਦੇ ਆ। ਤੇ ਮੈਂ ਕਿਹਾ ਗਨਮੈਨ ਲੈ ਕੇ ਪੰਜਾਬ ਦੀ ਗੱਲ ਨਹੀਂ ਕਰਦੇ, ਕੱਲਾ ਸਮਝਦੇ ਕਿ ਗਨਮੈਨਾਂ ਨਾਲ ਵੋਟਾਂ ਪੈ ਜਾਣੀਆਂ ਨੇ। ਇਹ ਸਭ ਤੋਂ ਪਹਿਲਾਂ ਜਿੰਨੇ ਸਾਡੇ ਲੀਡਰ ਗਏ ਆ ਐਡੇ ਸਸਤੇ ਤੇ ਕਮਜ਼ੋਰ ਹੋ ਗਏ ਆ ਕਿ ਚਾਰ ਗਨਮੈਨ ਲਵਾ ਕੇ ਸਮਝਦੇ ਆ ਕਿ ਲੋਕਾਂ ਦਾ ਦਿਲ ਜਿੱਤ ਜਾਣਾ। ਅੰਨਦਾਤਾ ਦਿੱਲੀ ਨੂੰ ਜਾਂਦਾ ਸੀ, ਆਪ ਦੀ ਰਾਜਧਾਨੀ ਨੂੰ ਜਾਂਦਾ ਸੀ, ਉਹਨੂੰ ਦਿੱਲੀ ਜਾਣ ਤੋਂ ਰੋਕਿਆ ਜਾਂਦਾ ਸੀ। ਇਹ ਜਾ ਕੇ ਚੋਣ ਕਮਿਸ਼ਨ ਨੂੰ ਆ ਚਿੱਠੀ ਦੇ ਰਹੇ ਆ ਕਿ ਸਾਨੂੰ ਭਾਜਪਾ ਵਾਲਿਆਂ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ, ਸਾਨੂੰ ਵੋਟਾਂ ਨਹੀਂ ਮੰਗਣ ਦਿੰਦੇ। ਉਹ ਜਾਓ ਬੇਸ਼ਰਮੋ, ਜਦ ਤੁਸੀਂ ਇਹਨਾਂ ਨੂੰ ਦਿੱਲੀ ਜਾਣ ਦੇਣਾ ਸੀ ਤੇ ਤੁਹਾਨੂੰ ਪਿੰਡ ਆਉਣ ਦਿੰਦੇ। ਉਹ ਹੰਸਰਾਜ ਹੰਸ ਨੂੰ ਮੈਂ ਵੇਖਦਾ ਹੁੰਨਾ ਤੇ ਮੈਨੂੰ ਹਾਸਾ ਹੀ ਨਹੀਂ ਬੰਦ ਹੁੰਦਾ। ਕਿਹਨੇ ਕਿਹਾ ਸੀ ਤੈਨੂੰ ਪੰਗਾ ਲੈਣ ਨੂੰ? ਕਹਿੰਦਾ ਮੈਂ ਤਾਂ ਹੰਸਰਾਜ ਹੰਸ ਕਾਹਦਾ ਰਿਹਾ, ਮੈਂ ਤਾਂ ਹੁਣ ਮਿੰਤਰਾਜ ਮਿੰਤ ਹੋ ਗਿਆ। ਹੈ ਤਾਂ ਜੁਗਨੂ ਕਹਿੰਦੇ ਆ, ਕਦੇ ਉਹਨੂੰ ਝੰਡਾ ਅਮਲੀ ਕਹਿੰਦੇ ਆ। ਚਲੋ ਮੈਂ ਇਹ ਗੱਲਾਂ ਨਹੀਂ ਕਹਿਣੀਆਂ, ਐਵੇਂ ਮੇਰਾ ਨਾ ਲਿਖ ਦਿਓ ਭਾਈ, ਮੇਰੇ ਵੱਲੋਂ ਤਾਂ ਸਤਿਕਾਰਯੋਗ ਹੈ। ਕਹਿੰਦਾ ਕੱਲ ਦਾ ਮੈਂ ਵੇਖ ਰਿਹਾ ਸੀ ਬੀਬਾ ਜੀ, ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਹੈ ਬਾਦਲਾਂ ਨੂੰ ਇੱਥੋਂ ਢਾਉਣਾ। ਆਹੋ, ਸੱਚੇ ਪਾਤਸ਼ਾਹ ਨੂੰ ਹੋਰ ਕੋਈ ਗੁਰਸਿੱਖ ਨਾ ਲੱਭਿਆ, ਤੇਰੇ ਵਾਂਗੂ ਜਿਹੜਾ ਪੌਣੀ ਬੋਤਲ ਸ਼ਰਾਬ ਪੀ ਕੇ ਟੇਢਾ ਪਿਆ ਰਹਿੰਦਾ, ਉਹਦੀ ਡਿਊਟੀ ਲਾਉਣੀ ਸੀ ਗੁਰੂ ਸਾਹਿਬ ਨੇ। ਐਡਾ ਝੂਠ, ਕੋਈ ਝੂਠ ਬੋਲਣ ਵੇਲੇ ਵੀ ਵੇਖ ਲਿਆ ਕਰ। ਜਿਹੜਾ ਬੇਸ਼ਰਮ ਬੰਦਾ ਦੱਸੋ ਪੀਣੀ ਛੱਡਤੀ, ਸ਼ਰਾਬ ਪੀਂਦਾ ਕਿ ਨਹੀਂ ਪੀਂਦਾ ਦੱਸ ਦਿਓ, ਤੁਹਾਨੂੰ ਸਾਰੇ ਨੂੰ ਪਤਾ। ਸਾਧ ਸੰਗਤ ਜੀ, ਉਹਦੀ ਡਿਊਟੀ ਪ੍ਰਮਾਤਮਾ ਲਾਊ, ਬੇਟੀ ਦਾ ਨਹੀਂ, ਉਹ ਕਦੇ ਪੰਜਾਬ ਦਾ ਬਣ ਸਕਦਾ। ਖਾਦੀ ਪੀਤੀ 'ਚ ਬੇੜਾ ਗਰਕ ਪੰਜਾਬ ਦਾ ਕਰਨ ਤੇ ਲੱਗਿਆ, ਮੈਂ ਹੈਰਾਨ ਹੁੰਨਾ। ਤੇ ਬਾਕੀ ਹੋ ਗਏ ਮਾੜੇ, ਬਾਕੀ ਹੋ ਗਏ ਚੋਰ, ਤੇ ਤੂੰ ਕੱਲਾ ਕੱਟੜ ਇਮਾਨਦਾਰ। ਸਭ ਤੋਂ ਮੈਂ ਕਹਿੰਦਾ ਕੱਟੜ ਧੋਖੇਬਾਜ਼, ਕੱਟੜ ਬੇਈਮਾਨ, ਕੱਟੜ ਮਜਮਾਬਾਜ਼ ਜੇ ਕੋਈ ਇਨਸਾਨ ਹੈ ਤੇ ਭਗਵੰਤ ਮਾਨ।
ਮਜੀਠੀਏ ਨੇ ਆਪਣੇ ਭਾਸ਼ਣ ਦੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਖੂਬ ਤੰਜ ਕਸੇ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਜੋ ਗਰੰਟੀਆਂ ਦਿੱਤੀਆਂ ਸਨ, ਕੀ ਉਹ ਇਹਨਾਂ ਨੇ ਪੂਰੀਆਂ ਕਰ ਦਿੱਤੀਆਂ? ਇੱਕ ਵਾਰ ਫਿਰ ਇਹ ਪੰਜਾਬ ਦੇ ਲੋਕਾਂ ਦੇ ਵਿੱਚ ਜੁਮਲੇ ਲੈ ਕੇ ਗਏ ਨੇ, ਪਰ ਇਸ ਵਾਰ ਇਹਨਾਂ ਨੂੰ ਇਸ ਜੁਮਲਿਆਂ ਦਾ ਚੰਗੀ ਤਰ੍ਹਾਂ ਨਤੀਜਾ ਇਹਨਾਂ ਦੇ ਸਾਹਮਣੇ ਆ ਜਾਵੇਗਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਕਿਵੇਂ ਝੂਠ ਬੋਲੀਦਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ ਬਹੁਤ ਧੱਕਾ ਕੀਤਾ ਹੈ ਬੀਜੇਪੀ ਨੇ ਅਤੇ ਉਸ ਦਾ ਸਾਥ ਦਿੱਤਾ ਆਮ ਆਦਮੀ ਪਾਰਟੀ ਨੇ। ਮਜੀਠੀਏ ਨੇ ਕਿਹਾ ਕਿ ਪੰਜਾਬ ਦੇ ਲੋਕ ਭਲੀ ਭਾਂਤੀ ਜਾਣੂ ਨੇ ਕਿ ਕੌਣ ਉਹਨਾਂ ਦੇ ਹੱਕਾਂ ਦੀ ਗੱਲ ਕਰਦਾ ਹੈ ਤੇ ਕੌਣ ਨਹੀਂ।